ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਪਣੀ ਨਵੀਂ ਵੀਡੀਓ ਦੇ ਨਾਲ ਆਏ ਹਾਂ ਬੜੇ ਚਿਰਾਂ ਬਾਅਦ, ਤੇ ਪੈਲੀ ਤੋਂ ਹੀ ਆਪਾਂ ਸਿੱਧੇ ਅੱਜ ਵੀਡੀਓ ਪਾ ਰਹੇ ਹਾਂ। ਨਾਲੇ ਬਣਾਉਣੇ ਸ਼ਰਦਾਈ ਤੇ ਨਾਲੇ ਤੁਹਾਨੂੰ ਆਪਾਂ ਦੱਸਾਂਗੇ ਵੀ ਆਪਾਂ ਨੂੰ ਨਾ ਮੈਸੇਜ ਬਾਹਲੇ ਆਉਂਦੇ ਆ ਵੀ ਬਾਈ ਸਪੇਨ ਚ ਆਉਣਾ ਕਿੱਦਾਂ ਪੱਕੇ ਹੋਣਾ ਤੇ ਕੀ ਸਿਸਟਮ ਹੈ ਇੱਥੋਂ ਦਾ, ਹਨਾ।
ਆਨੰਦ ਵਾ
ਜਿਹਨੇ ਜਿਹਨੇ ਸਪੇਨ ਚ ਆਉਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਵੇਖ ਲਿਓ ਤੇ ਗਾਂਹ ਵੀ ਭੇਜ ਦਿਓ ਕਿ ਵੀਰ ਭਰਾ ਦਾ ਭਲਾ ਹੋ ਜਾਏ, ਕਿਉਂਕਿ ਇੱਥੇ ਭਰਾ ਆਪਣੇ ਬੰਦੇ ਟੱਕਰਾਂ ਬਹੁਤ ਵਿਚਾਰੇ ਖਾਣ ਡੇ ਹੁਣ। ਇਹ ਅਸਲੀਅਤ ਅਸੀਂ ਵੇਖਣ ਦੇ ਕਿ ਨਹੀਂ ਬਾਬਾ ਜੀ?
ਸੱਤ ਵਜੇ ਜੀ।
ਸੱਤ ਵਜੇ ਨੂੰ ਗੱਲ ਸੱਚੀ ਕਿ ਨਹੀਂ? ਆ ਉੱਥੋਂ ਆਂਦੇ ਭਾਜੀ ਏਜੰਟ ਕਹਿੰਦਾ ਇਹ ਇਦਾਂ ਦਾ ਇਦਾਂ ਦਾ ਇਦਾਂ, ਇੱਥੇ ਆ ਕੇ ਇਦਾਂ ਇਦਾਂ ਨਹੀਂ ਹੁੰਦਾ, ਫਿਰ ਇੱਥੇ ਆ ਕੇ ਉਦਾਂ ਉਦਾਂ ਹੋ ਜਾਂਦਾ। ਇਹ ਗੱਲ ਸੱਚੀ ਆ। ਤਾਂ ਤੁਹਾਨੂੰ ਪਹਿਲਾਂ ਵਿਖਾਉਂਦੇ ਅੱਜ ਇੱਕ ਤਾਂ ਨਾ ਤੁਹਾਨੂੰ ਮਤਲਬ ਜਿਹੜੀ ਮੈਂ ਇੱਕ ਚੀਜ਼ ਦੀ ਖੋਜ ਕੀਤੀ ਉਹ ਇਹ ਦੱਸਦਾ ਕਿ ਸਪੇਨ ਦਾ ਮੌਸਮ ਇੰਡੀਆ ਤੋਂ ਇੱਕ ਮਹੀਨਾ ਪਿੱਛੇ ਚੱਲਦਾ। ਉੱਥੇ ਸਾਉਣ ਪਿਛਲੇ ਮਹੀਨੇ ਲੰਘਿਆ ਸੀ ਤੇ ਭਾਦੋਂ ਆ ਗਿਆ ਹੁਣ, ਤੇ ਇੱਥੇ ਹੁਣ ਭਾਦੋਂ ਦੇ ਵਿੱਚ ਸਾਉਣ ਵਾਲਾ ਮਾਹੌਲ ਆਇਆ, ਬੱਦਲ ਚੜ੍ਹ ਆਉਂਦੇ ਆ। ਆਹ ਵੇਖ ਲਓ ਪਿੱਛੇ, ਤੇ ਮੀਂਹ ਨਹੀਂ ਪਰ ਪੈਂਦਾ। ਜ਼ਰੂਰ ਧਿਆਨ ਨਾਲ ਵੇਖੋ ਹਾਸੇ ਨਾਲ ਸਾਰਿਆ ਸਪੇਨ ਆਉਣ ਤੋਂ ਪਹਿਲਾਂ ਮੇਰੇ ਵੀਰ, ਕਿਉਂਕਿ ਵੀਰਾਂ ਦਾ ਭਲਾ ਹੋ ਜੇ। ਕੰਮ ਕਾਰ ਇੱਥੇ ਕਿੱਦਾਂ ਦੇ ਆਪਾਂ ਸਾਰੀ ਸੱਚਾਈ ਦੱਸਾਂਗੇ, ਕਿਉਂਕਿ ਆਪਾਂ ਕਿਹੜਾ ਕਿਸੇ ਕੋਲ ਕੋਈ ਲੈਣਾ ਜਾਂ ਕੁਛ ਕਿਸੇ ਨੂੰ, ਮਤਲਬ ਇਹ ਚਾਹੁੰਦਾ ਮੈਂ ਕਿ ਭਲਾ ਜ਼ਰੂਰ ਹੋਵੇ ਭਰਾਵਾਂ ਦਾ। ਤੇ ਪਹਿਲਾਂ ਵੇਖੋ ਸ਼ਰਦਾਈ, ਰਗੜੇ ਲੱਗ ਰਹੇ ਆ ਸਿੰਘਾਂ ਦੇ, ਪੀ ਪੂ ਕੇ ਫੇਰ ਗੱਲਾਂ ਆਉਣਗੀਆਂ ਆਪਾਂ ਨੂੰ, ਫੇਰ ਹੀ ਫੇਰ ਹੀ ਕੰਮ ਹੋਣਗੇ ਸਾਰੇ, ਫੇਰ ਹੀ ਤੁਹਾਨੂੰ ਪੱਕੇ ਪੁੱਕੇ ਕਰਾਉਣਾ ਸੀ ਸਪੇਨ 'ਚ।
ਫੇਰ ਹੀ ਫੇਰ ਹੀ ਫੇਰ ਹੀ ਆ ਫੇਰ ਹੀ ਕੰਮ ਹੋਣੇ ਆ। ਸਹੀ ਗੱਲ ਆ।
ਤੇ ਉਧਰ ਮਹਾਰਾਜ ਦਾ ਨਿਸ਼ਾਨ ਝੂਲਣ ਡਿਆ ਵਾ, ਇਹ ਮਾਝਾ ਫਾਰਮ ਆਪਣਾ। ਤੇ ਸ਼ਰਦਾਈ ਪੀ ਕੇ ਤੇ ਫੇਰ ਤੁਹਾਨੂੰ ਦੱਸਦੇ ਆਂ ਗੱਲਾਂ ਬਾਤਾਂ। ਮਾਹੌਲ ਚੱਲ ਬਹੁਤ ਸੋਹਣਾ ਬਾਈ ਸਪੇਨ ਦਾ ਅੱਜ, ਠੰਡੀ ਠੰਡੀ ਹਵਾ ਆਉਣ ਡਈ, ਪਰ ਮੀਂਹ ਨਹੀਂ ਪੈਣ ਡਿਆ। ਰੱਬਾ ਕਿਤੇ ਮੀਂਹ ਪਵਾ ਦੇ ਨਾ।
ਖਾਣਾ ਲੈ ਆਇਓ।
ਮੈਂ ਤੇ ਇਹ ਗੱਲ ਕਹਿਣ ਡਿਆ ਸੱਤਿਆ ਵੀ ਆਪਾਂ ਦੇਗ ਦੂਗ ਦੇ ਕੇ ਵੇਖ ਲਈ ਹੋਣੀ, ਇੰਡੀਆ ਦਿੰਦੇ ਹੁੰਦੇ ਆ।
ਸਾਡੇ ਪਿੰਡ ਦੇ ਮਿੱਟੀ ਲਾਉਂਦੇ ਹੁੰਦੇ ਮਾਤਾ ਫਲੂ।
ਮਿੱਟੀ ਆਪਾਂ ਮਿੱਟੀ ਮੁੱਟੀ ਲਾ ਕੇ ਵੇਖ ਲੈਨੇ ਕਿਤੇ।
ਸਾਰਾ ਪਿੰਡ ਚੜਿਆ ਹੁੰਦਾ ਤਾਂ ਨੂੰ ਮਿੱਟੀ ਲਾਉਣ।
ਲਾਉਂਦੇ ਕਿਹੜੀ ਜਗ੍ਹਾ ਤੇ ਆ?
ਹੈਗੀ ਆ ਸਾਡੇ ਪਿੰਡ ਜਗ੍ਹਾ ਬਣੀ ਹੈ।
ਅੱਛਾ ਅੱਛਾ। ਲੋ ਵੀ ਬਾਈ ਕਿੱਥੇ ਕਿੱਥੇ ਮਿੱਟੀ ਮੁੱਟੀ ਲਾਉਂਦੇ ਆ ਮੀਂਹ ਮੂੰਹ ਪਾਉਣ ਕਰਕੇ ਆਪਣੇ ਪਿੰਡਾਂ ਵਿੱਚ। ਹੁਣ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਅਸੀਂ ਤੇ ਇਹ ਚੀਜ਼ ਵੇਖੀ ਨਾ, ਦੇਗ ਦਿੱਤੀ ਸੀ ਇੱਕ ਵਾਰੀ ਚੌਲਾਂ ਦੀ ਦੇਗ, ਫਿਰ ਉਹ ਗੁੱਡਾ ਗੁੱਡੀ ਸਾੜਦੇ ਹੁੰਦੇ, ਪਰ ਸਾੜਦੇ ਹੁੰਦੇ ਕਿ ਉਹਨੂੰ ਨਚਾਉਂਦੇ ਹੁੰਦੇ, ਕੋਈ ਕਰਦੇ ਹੁੰਦੇ ਸੀ ਗੁੱਡ ਆਹ ਕਹਿੰਦੇ ਵਿਆਹ ਕਰ ਦਿੰਦੇ ਗੁੱਡੇ ਗੁੱਡੀ ਦਾ।
ਵਿਆਹ ਨਹੀਂ ਕਰਦੇ ਹੁੰਦੇ।
ਸੱਤੇ ਨੂੰ ਬੜਾ ਹੋਇਆ ਇੱਕ ਵਾਰ ਆ ਨਾ, ਤੈਨੂੰ ਤਾਂ ਵਿਆਹ ਵਿਆਹਾਂ ਦਾ ਪਤਾ ਕਿੱਦਾਂ ਕਿੱਦਾਂ ਵਿਆਹ ਹੁੰਦੇ ਆ।
ਵਿਆਹ ਨਹੀਂ ਦਾ।
ਤੇ ਬਾਈ ਆਪਾਂ ਨਾਲੇ ਸ਼ਰਦਾਈ ਬਣਦੀ ਆ, ਦੱਸਿਆ ਜਿੱਦਾਂ ਤੁਹਾਨੂੰ ਸਾਰਿਆਂ ਵੀਰਾਂ ਨੂੰ। ਤੇ ਬਾਈ ਸਪੇਨ ਆਉਣ ਤੋਂ ਪਹਿਲਾਂ ਤੁਸੀਂ ਇਹ ਚੀਜ਼ਾਂ ਮੇਰੀਆਂ ਜ਼ਰੂਰ ਧਿਆਨ 'ਚ ਰੱਖਿਓ ਕਿ ਬਾਹਲੇ ਵੀਰਾਂ ਦੇ ਨਾ ਮੈਸੇਜ ਆਉਂਦੇ ਆ। ਤੁਹਾਨੂੰ ਮੈਂ ਜੇ ਸਕਰੀਨਸ਼ਾਟ ਵਿਖਾਵਾਂ ਤੇ ਹੱਦੋਂ ਵੱਧ ਹੀ ਆ ਕੰਮ, ਜਿਹੜੇ ਲੋਕਾਂ ਦੇ ਮੈਸੇਜ ਆਉਂਦੇ ਭਾਜੀ ਅਸੀਂ ਸਪੇਨ ਆਏ ਆ, ਸਾਡੇ ਨਾਲ ਇਦਾਂ ਹੋ ਗਿਆ ਜਾਂ ਉਦਾਂ ਹੋ ਗਿਆ। ਬਾਈ ਸਭ ਤੋਂ ਵੱਡੀ ਗੱਲ, ਮੌਜੂਦਾ ਸਮੇਂ ਦੇ ਵਿੱਚ ਪੁਰਤਗਾਲ ਪੇਪਰ ਨਹੀਂ ਦੇ ਰਿਹਾ।
ਹੁਣ ਪੁਰਤਗਾਲ ਦੇ ਪੇਪਰ ਬੰਦ ਹੋ ਗਏ। ਜਿਹੜੇ ਤੁਹਾਨੂੰ ਏਜੰਟ ਇੰਡੀਆ ਤੋਂ ਕਹਿੰਦੇ ਆ ਵੀ ਪੁਰਤਗਾਲ ਦੇ ਪੇਪਰ ਖੁੱਲੇ ਜੇ, ਇਹ ਸਭ ਝੂਠ ਆ। ਇਟਲੀ ਦਾ ਮੈਨੂੰ ਪ੍ਰੋਸੀਜਰ ਬਾਹਲਾ ਨਹੀਂ ਪਤਾ, ਤੇ ਸਪੇਨ ਬਾਰੇ ਆਪਾਂ ਤੁਹਾਨੂੰ ਖੁੱਲ੍ਹ ਕੇ ਗੱਲ ਦੱਸਾਂਗੇ। ਜਦੋਂ ਤੁਸੀਂ ਸਪੇਨ ਦੇ ਵਿੱਚ ਆਉਣਾ ਵਾ ਤੇ ਤੁਹਾਨੂੰ ਤਿੰਨ ਸਾਲ ਬਾਅਦ ਪੇਪਰ ਮਿਲਦੇ ਆ। ਸਪੇਨ ਦਾ ਸਭ ਤੋਂ ਵੱਡਾ ਇਮੀਗ੍ਰੇਸ਼ਨ ਜਿਹੜੀ ਇਹ ਖੁੱਲੀ ਹੈ ਜੀ ਹੁਣ ਤੱਕ ਦੀ। ਤਿੰਨ ਸਾਲ ਹੋਣ ਦਾ ਮਤਲਬ ਇੱਥੇ ਇਦਾਂ ਆ ਕਿ ਜਦੋਂ ਤੁਸੀਂ ਸਪੇਨ ਦੇ ਵਿੱਚ ਆ ਗਏ ਤੇ ਤੁਸੀਂ ਇੱਥੇ ਆਪਣਾ ਉਹਨੂੰ ਪਾਦਰੋਨਾਮੀਅਨ ਤੋਂ ਕਹਿ ਦਿੰਦੇ ਆ ਉਹਨੂੰ, ਮਤਲਬ ਤੁਸੀਂ ਇਹ ਆਪਣੀ ਲਿਖਾਓ ਇੱਥੇ ਸੁਵਿਧਾ ਕੇਂਦਰ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆ, ਹਨਾ ਸੱਤੇ? ਉਹੀ ਹੋ ਸਕਦੇ
ਹਾਂਜੀ, ਆ ਉਹੀ ਹੋ ਸਕਦਾ।
ਹੈਂ?
ਰਜਿਸਟ੍ਰੇਸ਼ਨ
ਆਹੋ, ਰਜਿਸਟ੍ਰੇਸ਼ਨ। ਇੱਕ ਮਿੰਟ ਸੁਣਿਓ, ਕਿਹੜਾ ਸਟੇਸ਼ਨ?
ਇੱਥੇ ਨਾਂ ਲਿਖਾਈ ਦਾ ਪੱਤਾ ਜਿਹੜਾ ਪੰਚਾਇਤ ਨੂੰ
ਨਹੀਂ, ਉਹ ਕਿਹੜਾ ਸਟੇਸ਼ਨ ਕਿਹੜਾ ਗਿਆ ਸੀ?
ਜਿਹੜਾ ਹੁਣੇ ਬੋਲਿਆ ਸੀ।
ਰਸਤਰਾਸਿਓਨ
ਰਸਤੇ ਰਸਤੇ। ਇਹ ਮੁੰਡਾ ਸਪੈਨਿਸ਼ ਜਾਰੀ ਬੋਲਦਾ, ਇੰਗਲਿਸ਼ ਪਤਾ ਨਹੀਂ ਕਿਹੜਾ ਸਟੇਸ਼ਨ ਕਹਿੰਦਾ ਹੈ।
ਇੰਗਲਿਸ਼ ਘੱਟ ਆਉਂਦੀ ਇਹਦੀ।
ਰਜਿਸਟਰ ਸਟੇਸ਼ਨ, ਉਸੇ ਰਜਿਸਟਰ ਸਟੇਸ਼ਨ ਕਰਾਉਣਾ ਪੈਣਾ ਤੁਹਾਨੂੰ।
ਹੂੰ।
ਤੇ ਸੁਵਿਧਾ ਕੇਂਦਰ ਜਿਹਨੂੰ ਪੰਜਾਬੀ 'ਚ ਆਪਾਂ ਕਹਿ ਦਾਂਗੇ, ਇੱਥੇ ਉੱਥੇ ਆਫਿਸ ਹੁੰਦੇ ਆ।
ਆ ਉਹੀ ਲਾ ਲਓ।
ਪੰਚਾਇਤ ਘਰ ਵਾ ਜਾਨ, ਸੁਵਿਧਾ ਕੇਂਦਰ ਨਹੀਂ, ਪੰਚਾਇਤ ਘਰ।
ਹੈਂ, ਚਲੋ ਜੋ ਵੀ ਯਾਰ ਛੱਡੋ ਪਰੇ, ਨਗਰ ਪਾਲਿਕਾ ਇਹਨਾਂ ਦੀ ਸੁਣ ਲਓ, ਨਗਰ ਪਾਲਿਕਾ, ਨਗਰ ਪਾਲਿਕਾ।
ਨਗਰ ਪਾਲਿਕਾ ਜਿੱਦਾਂ ਹੁੰਦੀ ਆ। ਨਗਰ ਪਾਲਿਕਾ, ਨਗਰ ਪਾਲਿਕਾ।
ਤੁਸੀਂ ਜਿਹੜੇ ਪਿੰਡ ਵੀ ਰਹਿੰਦੇ ਨੇ, ਹਰ ਇੱਕ ਜੋ ਸੁਵਿਧਾ ਕੇਂਦਰ, ਨਗਰ ਪਾਲਿਕਾ, ਜੋ ਵੀ ਇਹ ਕਹਿੰਦੇ ਆਪਣੇ ਸਿੰਘ, ਉਹ ਸਾਰਾ ਕੁਝ ਹੈਗਾ, ਠੀਕ ਆ। ਉੱਥੇ ਜਾ ਕੇ ਤੁਸੀਂ ਆਪਣਾ ਘਰ ਨਾਂ ਰਜਿਸਟਰ ਕਰਾਉਣਾ ਵੀ ਮੈਂ ਮੈਂ ਫਲਾਣੇ ਘਰ ਰਹਿਣਾ ਵਾਂ।
ਬਾਬਾ ਜੀ ਲਹਿਰ ਵਾ ਲਾਓ ਛਾਣਾ ਚੜ ਕੇ।
ਜਿਸ ਦਿਨ ਤੋਂ ਤੁਹਾਡਾ ਉਹ ਚੀਜ਼ ਤੁਹਾਡੀ ਮਤਲਬ ਕਿ ਰਜਿਸਟਰਡ ਹੋ ਗਈ ਉੱਥੇ, ਉਹਦੇ ਲਈ ਤੁਹਾਨੂੰ ਪਾਸਪੋਰਟ ਚਾਹੀਦਾ ਤੇ ਮੌਜੂਦ ਤੁਸੀਂ ਆਪ ਚਾਹੀਦੇ ਆ।
ਰਜਿਸਟ੍ਰੇਸ਼ਨ ਹੋ ਗਈ,
ਇਹ ਵੀ ਦੱਸ ਦੋ।
ਇਹ ਤੁਹਾਡੇ ਤਿੰਨ ਸਾਲ ਗਿਣੇ ਜਾਣਗੇ। ਸਪੋਜ਼ ਕਰ ਲਓ ਵੀ ਅੱਜ ਇੱਕ ਸਤੰਬਰ ਆ, ਮੰਨ ਲਓ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੇ ਤੋਂ ਲੈ ਕੇ ਚੌਵੀ, ਪੱਚੀ, ਛੱਬੀ, ਸਤਾਈ, ਇੱਕ ਸਤੰਬਰ ਦੋ ਹਜ਼ਾਰ ਸਤਾਈ 'ਚ ਤਿੰਨ ਸਾਲ ਪੂਰੇ ਹੁੰਦੇ ਆ, ਹਨਾ।
ਤਾਈ
ਤੇ ਉਸ ਤੋਂ ਬਾਹਰ ਤੁਸੀਂ ਆਪਣੇ ਪੇਪਰ ਅਪਲਾਈ ਕਰ ਸਕਦੇ ਸਪੇਨ ਦੇ ਵਿੱਚ। ਬਾਈ ਇਹ ਚੀਜ਼ ਜ਼ਰੂਰ ਧਿਆਨ 'ਚ ਰੱਖਿਓ, ਮੇਨ ਇੰਪੋਰਟੈਂਟ ਗੱਲ ਆ। ਤੇ ਦੂਜੀ ਮੇਨ ਜਿਹੜੀ ਗੱਲ ਵੀ ਜਿਹੜਾ ਤੁਸੀਂ ਉਹ ਘਰ ਰਜਿਸਟਰ ਕਰਾਉਂਦੇ ਆ, ਉਸੇ ਪਿੰਡ ਵਿੱਚ ਤੁਹਾਡਾ ਡਾਕਟਰੀ ਕਾਰਡ ਬਣਦਾ ਵਾ। ਇਹ ਗੱਲ ਹੈ, ਹਾਂ, ਉਹਦਾ ਕੋਈ ਪੈਸਾ ਨਹੀਂ ਲੱਗਦਾ।
ਫ੍ਰੀ ਹੁੰਦਾ ਉਹ ਉਹ ਡਾਕਟਰ ਕਾਰਡ ਫ੍ਰੀ ਬਣਦਾ।
ਉਹ ਜਿਹੜੇ ਘਰ ਵਾਲਾ ਬੰਦਾ ਤੁਹਾਡੀ ਰਜਿਸਟ੍ਰੇਸ਼ਨ ਕਰਾ ਕੇ ਦਿੰਦਾ, ਉਹਦਾ ਫਰਜ਼ ਬਣਦਾ ਵਾ ਵੀ ਤੁਹਾਡਾ ਡਾਕਟਰੀ ਕਾਰਡ ਵੀ ਬਣਾ ਕੇ ਦੇਵੇ, ਕਿਉਂਕਿ ਜਦੋਂ ਤੁਸੀਂ ਆਪਾਂ ਆਫਿਸ ਵਿੱਚ ਰਜਿਸਟਰ ਕਰਾਉਣ ਜਾਂਦੇ ਹੋ, ਦੋ ਕਾਪੀਆਂ ਦਿੰਦੇ ਆ ਰਜਿਸਟ੍ਰੇਸ਼ਨ ਪੇਪਰ ਦੀਆਂ।
ਆਪੇ ਫੜਿਆ ਏਦਾਂ।
ਇੱਕ ਤੁਸੀਂ ਆਪਣੇ ਕੋਲ ਰੱਖਣੀ ਹੁੰਦੀ ਆ ਤੇ ਇੱਕ ਜਿਹੜੀ ਦੂਜੀ ਤੁਸੀਂ ਹਸਪੀਟਲ ਲੈ ਕੇ ਜਾਣੀ ਹੁੰਦੀ ਆ। ਤੇ ਜਿਹੜੀ ਹਸਪੀਟਲ ਵਾਲੀ ਉਹ ਤੋਂ ਤੁਸੀਂ ਪੱਕੇ ਹੋ ਸਕਦੇ ਜੇ। ਤੇ ਨਹੀਂ, ਇਹ ਵੀਰਾਂ ਦਾ ਭਲਾ ਹੀ ਆ, ਕਿਉਂਕਿ ਬਾਹਲੇ ਵੀਰਾਂ ਨਾਲ ਪਤਾ ਕੀ ਚੱਕਰ ਹੋ ਜਾਂਦਾ ਵੀਰ, ਇੱਥੇ ਮੈਂ ਉਹ ਵੀ ਬੰਦੇ ਵੇਖੇ ਜਿਹੜੇ ਕਰਵਾ ਲੈਂਦੇ ਰਜਿਸਟ੍ਰੇਸ਼ਨ, ਸੱਤਿਆ ਉਹਨਾਂ ਨੂੰ ਪਤਾ ਨਹੀਂ ਮੇਰਾ ਡਾਕਟਰੀ ਕਾਰਡ ਕਦੋਂ ਬਣਨਾ ਵਾ।
ਆਹ ਸਹੀ ਗੱਲ, ਦੱਸਦਾ ਨਹੀਂ।
ਤੇ ਕਈ ਇੱਕ ਬੰਦਾ ਇਹ ਪਿੱਛੇ ਜਿਹੇ ਉਹ ਸਾਲ ਕੁ ਬਾਅਦ, ਡੇਢ ਸਾਲ ਬਾਅਦ ਸੀਰੀਅਸ ਬਿਮਾਰ ਹੋ ਗਿਆ, ਡਾਕਟਰੀ ਕਾਰਡ ਹੀ ਨਹੀਂ ਬਣਾਇਆ ਇਹ। ਤੇ ਉਹਨੂੰ ਫਿਰ ਜਦੋਂ ਕਹਿੰਦੇ ਤੇਰਾ ਇਲਾਜ ਕਿੱਦਾਂ ਕਰੀਏ ਜਦੋਂ ਤੱਕ ਤੇਰੇ ਕੋਲ ਡਾਕਟਰੀ ਕਾਰਡ ਹੀ ਨਹੀਂ ਹੈਗਾ।
ਹੂੰ। ਨਾ ਸਹੀ ਗੱਲ।
ਤੇ ਹਾਂ, ਡਾਕਟਰੀ ਇਲਾਜ ਇੱਥੇ ਸਪੇਨ 'ਚ ਹੰਡਰਡ ਪਰਸੈਂਟ ਫ੍ਰੀ ਆ, ਰੱਬ ਨਾ ਕਰੇ ਛੋਟੀ ਤੋਂ ਛੋਟੀ ਬਿਮਾਰੀ ਤੋਂ ਲੈ ਕੇ ਵੱਡੀ ਤੋਂ ਵੱਡੀ ਬਿਮਾਰੀ ਤੱਕ ਸਾਰੀ ਹੀ ਦਵਾਈ ਇੱਥੇ ਫ੍ਰੀ ਆ, ਠੀਕ ਆ। ਹਾਂ, ਫਿੰਸੀ ਫੋੜਾ ਸੱਤੇ ਵਰਗੇ ਦੇ ਨਿਕਲ, ਉਹਦੀ ਤੁਸੀਂ ਕਰੀਮ ਆਪਣੀ ਆਪ ਲੈਣੀ ਆ, ਉਹਦੀ ਤੁਸੀਂ ਕਰੀਮ ਤੁਸੀਂ ਆਪਣੀ ਆਪ ਲੈਣੀ।
ਉਹ ਇੰਨਾ ਚੱਲ ਪਈ ਨਾ, ਬਸ ਥੋੜਾ ਜਿਹਾ ਬਣਾਉਣਾ
ਪਰ ਜਿਹੜੀ ਕੋਈ ਸੀਰੀਅਸ ਪ੍ਰੋਬਲਮ ਆ ਨਾ, ਤੇ
ਦਵਾ ਦਵਾਈ ਮੁੱਲ ਨਹੀਂ ਆਂਦਾ।
ਪਤਾ ਗੱਲ ਕੀ ਆ, ਇਹ ਸੱਤਾ ਸੋਲੜਾ ਇਹਦਾ ਯਾਰ ਅਮਰੀਕਾ ਦਾ ਵਾ।
ਹੁਣ ਜੇ ਬਿਨਾਂ ਗੱਲੋਂ।
ਤੁਸੀਂ ਕਹੀ ਜਾਵੇ ਆ ਵੀ ਹੁੰਦਾ ਵੀ ਹੁੰਦਾ, ਫਿਰ ਬੋਲ
ਅਮਰੀਕਾ ਹੈ ਨਾ ਤੁਸੀਂ ਸੱਤੇ, ਉੱਥੋਂ ਸ਼ਿਫਟ ਹੋ ਗਏ, ਉਹਨੂੰ ਹੁਣ ਪੰਜਾਬ ਦਾ ਇਹਨੂੰ ਪਾਣੀ ਸੂਟ ਨਹੀਂ
ਹਾਂਜੀ ਹਾਂਜੀ, ਉੱਥੋਂ ਦੇ।
ਇਹ ਸੈਕਰਾਮੈਂਟੋ ਤੋਂ ਆਇਆ ਬਾਈ, ਗਾਣੇ ਜਿਆਦਾ ਸੁਣਦਾ।
ਕਰਦਾ ਇਹਦੇ। ਇਹ ਸੈਕਰਾਮੈਂਟੋ ਤੋਂ ਆਏ ਤੇ ਨਾ ਸਾਰਿਆ ਤੇ ਉਹ ਡਾਕਟਰੀ ਕਾਰਡ ਫਰੀ ਹੈ, ਠੀਕ ਆ। ਉਸ ਤੋਂ ਬਾਅਦ ਤੁਹਾਡੇ ਤਿੰਨ ਸਾਲ ਵਾਲਾ ਪ੍ਰੋਸੈਸ ਸ਼ੁਰੂ ਹੋ ਜਾਂਦਾ।
ਆਸ਼ੋ ਕਰੋ ਕੀ ਕਰਨ ਦੇ ਆਹੋ, ਅੱਗੇ ਮੈਂ ਪਾਉਣ ਚੱਲਿਆ।
ਓਏ ਮੈਨੂੰ ਬੋਲ ਲੈਣ ਦੋ, ਹੌਲੀ ਹੌਲੀ ਆਪਣਾ ਕੰਮ ਕਰੀ ਜਾਓ। ਉਸ ਤੋਂ ਬਾਅਦ ਤੁਹਾਡਾ ਤਿੰਨ ਸਾਲ ਵਾਲਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਸਪੇਨ ਦੇ ਵਿੱਚ, ਠੀਕ ਆ। ਜਿਹੜੀ ਮੇਨ ਗੱਲ ਹੁਣ ਉਹਦੇ ਵਿੱਚ ਬਾਈ ਤਿੰਨ ਸਾਲ ਸਪੇਨ ਦੇ ਵਿੱਚ, ਤਿੰਨ ਸਾਲ ਤੁਸੀਂ ਆਪਣੇ ਜਿਹੜੇ ਆ ਸਪੇਨ ਦੇ ਵਿੱਚ ਜਿਹੜਾ ਤੁਸੀਂ ਕੰਮ ਆ ਉਹ ਇਲੀਗਲ ਕਰਨਾ ਵਾ। ਇਹ ਤੁਹਾਨੂੰ ਜੇ ਕੋਈ ਕਵੇ ਵੀ ਇੱਥੇ ਕੰਮ ਹੈਗਾ ਵਾ, ਫੈਕਟਰੀਆਂ ਦਾ ਕੰਮ ਆ ਜਾਂ ਤੁਹਾਨੂੰ ਕੋਈ ਪੱਕਾ ਕਰਾ ਦੋ, ਸਭ ਝੂਠ ਜੇ, ਠੀਕ ਆ ਨਾ। ਤੇ ਬਾਈ ਸਭ ਤੋਂ ਮੇਨ ਜਿਹੜੀ ਇੰਪੋਰਟੈਂਟ ਗੱਲ ਆ ਨਾ ਸੱਚ ਜਿਹੜੀ ਰਹਿ ਗਈ, ਆਪਣੀ ਰਿਹਾਇਸ਼ ਦੇ ਪੈਸੇ ਜ਼ਰੂਰ ਨਾਲ ਲੈ ਕੇ ਆਇਆ ਕਰੋ। ਜਿਹੜੀ ਕਿਉਂਕਿ ਆਪਣੇ ਵੀਰ ਆਪਾਂ ਆ ਜਾਂਦੇ ਆ, ਇਸ ਗੁਰਦੁਆਰਿਆਂ 'ਚ ਵੀਰ ਰਹਿੰਦੇ ਆ ਹਨਾ, ਫਿਰ ਗੁਰਦੁਆਰੇ ਵਾਲੇ ਦਸ ਪੰਦਰਾਂ ਦਿਨ ਰੱਖਦੇ ਆ।
ਇਹ ਪੁਰਾਣੇ ਜਾਣਗੇ ਤੇ ਨਵੇਂ ਆਉਣਗੇ, ਨਵਿਆਂ ਕਿੱਥੇ ਰਹਿਣਾ
ਨਾਲੇ ਸਭ ਤੋਂ ਵੱਡੀ ਗੱਲ ਵੀ ਜਿਹੜਾ ਪੁਰਾਣੇ ਗੁਰਦੁਆਰੇ 'ਚ ਰਹਿਣ ਡਿਆ ਉਹ ਜਾਣਗੇ ਤੇ ਨਵੇਂ ਦੀ ਆਉਣਗੇ, ਕਿਉਂਕਿ ਇਹ ਕਿਹੜੀ ਵੀ ਸਰਾਵਾਂ ਵਾ ਇੰਡੀਆ ਵਾਲੀਆਂ ਵੀ ਜਿਹੜੀਆਂ
ਆਹ ਉਨੀ ਕਿਤੇ ਜਗ੍ਹਾ ਹੁੰਦੀ
ਬਾਬਾ ਜੀ? ਉਹ
ਉਹ
ਇੱਥੇ ਮੇਨ।
ਕਿਹੜੀਆਂ ਫ੍ਰੀ ਆ? ਉਹ ਤੇ ਬਾਰਾਂ ਬਾਰਾਂ ਸੌ ਰੁਪਈਆ ਲੈਂਦੇ, ਸਿਫਾਰਸ਼ ਤੇ ਕਮਰਾ ਦਿੰਦੇ ਆ।
ਸੁਣ ਲਓ। ਓ ਯਾਰ ਇੱਕ ਤੁਹਾਨੂੰ ਵਿਆਹ ਦੀ ਬੜੀ ਅੱਗ ਲੱਗੀ ਦੋਵਾਂ ਨੂੰ ਭੈਣ। ਉਹ ਪਹਿਲਾਂ ਬੁੱਢ ਉਹ ਮੀਂਹ ਪਵਾਉਣ ਕਰਕੇ ਗੁੱਡੇ ਗੁੱਡੀ ਦਾ ਕਾਂਡਿਆ ਸੀ, ਤੂੰ ਆਪਣੇ ਵਿਆਹ ਨੂੰ ਰੋਈ ਜਾਂਦਾ ਵਾ। ਮੈਨੂੰ ਤਾਂ ਵਿੱਚ ਇੱਕ ਇਹ ਵੀ ਇਹ ਵੀ ਕਹਿਣਾ ਪੈਣਾ ਵੀ ਵਰ ਦੀ ਲੋੜ ਹੈ। ਜੱਟ ਸਿੱਖ ਮੁੰਡੇ ਛੇ ਫੁੱਟ ਕੱਦ ਤੇ ਇੰਨਾ ਕਾਰੋਬਾਰ, ਯਾਰ ਇਹ ਕਮਲੇ ਵਿੱਚ ਆ ਗਏ ਵਿੱਚ। ਚਲੋ ਛੱਡੋ ਭਾਈ। ਤੇ ਗੱਲ ਇਦਾਂ ਵਾ ਕਿ ਆਪਾਂ ਹੁਣ ਕਿੱਥੇ ਪਹੁੰਚੇ ਸੀ? ਘਰ ਦੇ ਕਮਰੇ ਤੇ।
ਆਹ ਛੱਡਿਓ।
ਬਾਈ ਢਾਈ ਸੌ ਲਾਗੇ ਤਿੰਨ ਸੌ ਰੁਪਈਆ ਸਪੇਨ ਦੇ ਵਿੱਚ ਘਰ ਦਾ ਰੈਂਟ ਆ, ਠੀਕ ਹੈ। ਜਿਹੜੇ ਮੇਰੇ ਵੀਰ ਆਉਂਦੇ ਆ, ਠੀਕ ਆ, ਰਿਹਾਇਸ਼ ਪਾਣੀ ਆਪਣਾ ਮੇਰਾ ਵੀਰ ਜ਼ਰੂਰ ਮਾਇਆ ਨਾਲ ਲੈ ਕੇ ਆਇਆ ਕਰੋ, ਠੀਕ ਹੈ ਨਾ। ਇਹ ਬੇਨਤੀ ਹੈ ਕਿਉਂਕਿ ਬਾਹਲੇ ਵੀਰ ਮੈਂ ਇੱਥੇ ਗਲੀਆਂ 'ਚ ਵੀ ਰੁਲਦੇ ਵੇਖੇ ਆ, ਤਰਸ ਵੀ ਆਉਂਦਾ ਭਰਾਵਾਂ ਦੇ ਉੱਪਰ। ਉਸ ਤੋਂ ਬਾਅਦ ਬਾਈ ਜਿਹੜਾ ਕੰਮ ਦਾ ਪ੍ਰੋਸੀਜਰ, ਤੇ ਤਿੰਨ ਸਾਲ ਦੇ ਪ੍ਰੋਸੀਜਰ ਵਿੱਚ ਜਦੋਂ ਤੁਹਾਨੂੰ ਢਾਈ ਸਾਲ ਹੋ ਜਾਂਦੇ, ਫਿਰ ਤੁਹਾਨੂੰ ਦੋ ਸਕੂਲ ਕਰਨੇ ਪੈਂਦੇ ਆ। ਜੇ ਤਾਂ ਤੁਸੀਂ ਕਤਲੂਨੀਆ ਸਟੇਟ ਦੇ ਵਿੱਚ ਰਹਿੰਦੇ ਆ, ਕਿਉਂਕਿ ਇਹਨਾਂ ਦੀ ਬੋਲੀ ਵੱਖਰੀ ਆ ਸਪੈਨਿਸ਼ ਨਾਲੋਂ, ਤੇ ਫਿਰ ਤੁਹਾਨੂੰ ਇਹਨਾਂ ਦੀ ਬੋਲੀ ਦੀ ਇਹਨਾਂ ਦੀ ਸਟੇਟ ਦੀ
ਇੱਧਰ ਲੈ ਕੇ
ਉਹੀ ਚੱਲ ਜੂਗਾ।
ਵੀ ਸਕੂਲ ਕਰਨਾ ਪੈਂਦਾ। ਜਿੱਦਾਂ ਮੰਨ ਲਓ ਪੰਜਾਬ 'ਚ ਰਹਿ ਕੇ ਪੰਜਾਬੀ ਦਾ ਕਰਨਾ ਹਨਾ, ਇਹਦਾ ਕਤਲੂਨੀਆ 'ਚ ਰਹਿ ਕੇ ਤੁਸੀਂ ਕਤਲਾਨ ਦੇ ਸਕੂਲ ਵੀ ਕਰਨਾ, ਤੇ ਕਸਤਿਆਨੋ ਸਪੈਨਿਸ਼ ਨੂੰ ਕਸਤਿਆਨੋ ਕਹਿੰਦੇ ਆ, ਤੁਸੀਂ ਉਹਦਾ ਵੀ ਕੋਰਸ ਕਰਨਾ। ਦੋਵਾਂ ਦੀਆਂ ਕੋਰਸ ਕਰਕੇ ਤੇ ਫਿਰ ਤੁਸੀਂ ਇੱਕ ਸਰਟੀਫਿਕੇਟ ਹੁੰਦਾ ਤਿੰਨ ਸਾਲ ਤੋਂ ਪਹਿਲਾਂ ਅਰਾਈਗੋ ਸੋਸ਼ੀਅਲ ਦਾ, ਤੁਸੀਂ ਉਹ ਉਹਨੂੰ ਯਾਰ ਇੱਕ ਤੇ ਪਦੀਦ ਇੰਟਰਵਿਊ ਦੇਣੀ ਇੱਥੇ ਸਪੇਨ 'ਚ ਰਹਿ ਕੇ, ਅੰਗਰੇਜ਼ੀ ਵੀ ਸਾਡੀ ਦਿਮਾਗ ਤੋਂ ਲੱਥ ਜਾਂਦੀ।
ਆਪਣੀ ਇੰਟਰਵਿਊ ਦੇਣੀ ਤੁਸੀਂ ਉੱਥੇ, ਦੱਸਣਾ ਵੀ ਮੈਂ ਪੇਪਰ ਲੈਣਾ ਇਦਾਂ ਇਦਾਂ।
ਹਾਂ ਵੀ ਉਹ ਤੁਹਾਨੂੰ ਜਾ ਕੇ ਦੱਸਣਾ ਹੁੰਦਾ ਵੀ ਮੈਂ ਆਪਣੇ ਪੇਪਰ ਅਪਲਾਈ ਕਰਨੇ ਆ, ਮੈਨੂੰ ਤਿੰਨ ਸਾਲ ਹੋ ਗਏ ਸਪੇਨ 'ਚ, ਮੈਂ ਪੱਕਾ ਹੋਣਾ ਚਾਹੁੰਦਾ ਵਾਂ।
ਬੋਲੀ ਵੱਲ ਵੀ ਧਿਆਨ ਦੇਣਾ ਪੈਣਾ, ਜੇ ਕਈਆਂ ਦੀ ਰੈਗੋ ਫੇਲ ਹੋ ਜਾਂਦੀ ਹੈ ਤੇ ਕੰਮ ਖਰਾਬ ਹੋ ਜਾਂਦਾ।
ਹਾਂ ਬਾਈ ਇਹ ਗੱਲ ਦਾ ਜ਼ਰੂਰ ਧਿਆਨ ਰੱਖੋ। ਪਹਿਲਾਂ ਪਹਿਲਾਂ ਪੁਰਾਣੇ ਬੁੱਢਿਆਂ ਬੁੱਢਿਆਂ ਦਾ ਕੰਮ ਚੱਲ ਜਾਂਦਾ ਸੀ, ਹੁਣ ਉਹ ਮਾੜਾ ਮੋਟਾ ਚੈੱਕ ਵੀ ਕਰਦੇ ਵੀ ਬੋਲੀ ਬੰਦਾ ਬੋਲਦਾ ਕਿ ਨਹੀਂ, ਵੀ ਸਾਡੇ ਦੇਸ਼ 'ਚ ਇਹਨੇ ਪੱਕਾ ਹੋਣਾ ਜਾਂ ਕਿੱਦਾਂ।
ਕਿੰਨੀ ਕੁ ਬੋਲਣੀ ਪੈਂਦੀ?
ਨਹੀਂ ਤੈਨੂੰ ਤੇ ਆਉਂਦੀ ਆ,
ਹਾਂ, ਮੈਨੂੰ ਤੇ ਆਉਂਦੀ।
ਸਾਨੂੰ ਤਾਂ ਇੰਨੀ ਕੁ ਆਉਂਦੀ ਆ।
ਤੁਸੀਂ ਸੈਕਰਾਮੈਂਟੋ ਰਹਿੰਦੇ ਉੱਥੇ ਤਾਂ ਤੁਹਾਡੀ ਵਾਧੂ ਚੱਲਦੀ ਆ। ਤੇ
ਨਹੀਂ ਬਾਬਾ ਜੀ ਨਾ ਆਉਂਦੀ ਨਹੀਂ, ਮੇਰੇ ਨਾਲ ਕੋਈ ਹੋਈ ਗੱਲ ਆ।
ਆਹੋ ਇਹ ਵਾਰਤਾਲਾਪ ਇਹ ਤਾਂ ਕਥਾ ਵੀ ਕਰ ਲੈਂਦੇ ਸਪੈਨਿਸ਼ ਵਿੱਚ।
ਉਹ ਮਹਾਰਾਜ ਨੇ ਕਿਹਾ ਨਾ ਭਾਸ਼ਾਵਾਂ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ।
ਅੱਛਾ ਤੇ ਬਾਈ ਉਹ ਉਹ ਫਿਰ ਆਪਣਾ ਤੁਹਾਨੂੰ ਰੈਗੂਲਰ ਸਰਟੀਫਿਕੇਟ ਆਰਡਰ ਕਰਨਾ ਪੈਂਦਾ ਵਾ। ਫਿਰ ਉਹ ਮੇਰੇ ਖਿਆਲ ਨਾਲ ਪੰਤਾਲੀ ਤੋਂ ਪੰਜਾਹ ਦਿਨ ਦਾ ਪ੍ਰੋਸੀਜਰ ਹੁੰਦਾ ਹਨਾ। ਫਿਰ ਤੁਹਾਡੀ ਇੰਟਰਵਿਊ ਹੁੰਦੀ ਆ ਤੇ ਜਦੋਂ ਤੁਹਾਨੂੰ ਉਹ ਰਾਈਗੋ ਦਾ ਸਰਟੀਫਿਕੇਟ ਬਣ ਕੇ ਆ ਗਿਆ, ਫਿਰ ਉਸ ਤੋਂ ਬਾਅਦ ਤੁਸੀਂ ਇੱਕ ਕੰਟਰੈਕਟ ਲੱਭਣਾ। ਇਹ ਜ਼ਰੂਰੀ ਗੱਲ ਹੁਣ ਧਿਆਨ 'ਚ ਰੱਖਿਓ। ਕੰਟਰੈਕਟ ਲੱਭਣ ਵਾਸਤੇ ਤੁਹਾਨੂੰ ਦਸ ਤੋਂ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਯੂਰੋ ਤੱਕ ਵੀ ਤੁਹਾਡੇ ਕੋਲ ਚਾਹੀਦਾ ਵਾ, ਠੀਕ ਆ। ਆਪਾਂ ਹੱਥੀਂ ਆਪਣੇ ਦੋ ਬੰਦਿਆਂ ਨੂੰ ਲੈ ਕੇ ਦਿੱਤੇ ਸੀ, ਆਪਣੇ ਮਾਮੇ ਦੇ ਮੁੰਡੇ ਸੀ ਤੇ ਇੱਕ ਬੰਦਾ ਹੋਰ ਸੀ, ਸਾਢੇ ਬਾਰਾਂ ਬਾਰਾਂ ਹਜ਼ਾਰ ਰੁਪਈਆ ਉਹਨਾਂ ਦਾ ਲੱਗਾ ਸੀ, ਠੀਕ ਆ। ਤੇ ਉਹ ਗੱਲ ਸੱਚੀ ਆ।
ਆ ਵੀ ਅੱਧਾ ਕਿੱਲਾ ਪਹਿਲਾਂ ਵੇਚ, ਪਹਿਲਾਂ ਕਿੱਲਾ ਹੀ ਵੇਚ ਆਓ, ਅੱਧਾ ਆਉਣ ਤੇ ਲੱਗ ਜਾਂਦਾ, ਅੱਧਾ ਪੱਕਾ ਆਉਣ।
ਤੁਸੀਂ ਤੁਸੀਂ ਕਹੋ ਵੀ ਨਹੀਂ, ਹੁਣ ਪੂਰਾ ਇੱਕ ਕਿੱਲਾ ਹੀ ਬੰਨੇ ਲਾਉਣਾ ਪੈਣਾ ਜੇ ਸਪੇਨ ਦੇ ਪੇਪਰ ਲੈਣੇ ਆ, ਕਿ ਅਮਰੀਕਾ ਤੋਂ ਘੱਟ ਥੋੜਾ ਹੈ ਮੁਲਕ ਕਿਤੇ। ਤਾਂ ਕਿ ਬਾਬਾ ਜੀ ਸੈਕਰਾਮੈਂਟੋ ਤੋਂ ਆਏ।
ਨਹੀਂ ਬਾਬਾ ਜੀ, ਮੈਂ ਅੱਸੀ ਪਰਸੈਂਟ ਵੇਖਿਆ ਲੋਕ ਉੱਥੇ ਮੰਗਾਉਂਦੇ ਪੰਜਾਬ ਤੋਂ ਪੈਸੇ, ਇੱਥੇ ਨਹੀਂ।
ਹਾਂ ਬਾਈ, ਉਹਦੇ ਵਿੱਚ ਇੱਕ ਗੱਲ, ਕਿਉਂਕਿ ਜਦੋਂ ਆਪਾਂ ਇੱਥੇ ਤਨਖਾਹ ਕੱਚੇ ਬੰਦੇ ਦੀ ਛੇ ਸੱਤ ਸੌ, ਅੱਠ ਸੌ, ਵੱਧ ਤੋਂ ਵੱਧ ਨੌ ਸੌ ਰੁਪਏ ਤਨਖਾਹ ਜੇ, ਠੀਕ।
ਕਈਆਂ ਦਾ ਦਾ ਵੀ ਲੱਗੀ ਜਾਂਦਾ ਭਾਊ,
ਤੇ ਕਈਆਂ ਦਾ ਜਿਹੜੇ ਆ ਅੱਜ ਕੱਲ੍ਹ ਦਾ ਅੱਜ ਕੱਲ੍ਹ ਮਤਲਬ ਕਿ ਆਪਣੇ ਬੰਦੇ ਡਿਲੀਵਰੀ ਦਾ ਕੰਮ ਕਰਦੇ ਆ, ਇਹਦੇ ਵਿੱਚ ਪੈਸੇ ਚਾਰ ਹੈਗੇ ਆ, ਠੀਕ ਆ। ਸਾਈ ਤਿਆਰ ਜੇ।
ਤੇ ਨਹੀਂ ਬਣੀ ਪੂਰੀ ਨਾ।
ਹੂੰ ਤੇ ਮੈਂ
ਬਾਬਾ ਜੀ, ਇੱਕ ਵੀ ਵਜਨ ਕਰੋ, ਕੰਮ ਜ਼ਰੂਰ ਸਿੱਖ ਕੇ ਆਓ ਕੋਈ। ਇਹਨੂੰ ਰੁਪਈਆ ਪੰਦਰਾਂ ਸੌ ਰੁਪਈਆ, ਲੱਖ ਰੁਪਈਆ ਤੁਸੀਂ ਪੰਜਾਬ ਪਾਉਂਗੇ। ਲੈ ਮੈਂ ਸਾਹ ਬਣਾਉਣ ਡਿਆ, ਇਧਰ ਮਾਰ, ਮੈਂ ਸਮਝਾਉਣਾ,
ਇਹ ਪੁੱਛਣ ਜਾਣਾ ਬਾਬਾ ਜੀ ਮਸ਼ੀਨ ਕਿੱਥੇ ਆ?
ਐਗਜ਼ਾਮਪਲ ਦੇ ਕੇ ਦੇਣਾ ਪੈਂਦਾ ਨਾ ਸਾਰਾ ਕੁਝ।
ਨਹੀਂ ਬਾਈ, ਹਾਂ, ਸਭ ਤੋਂ ਵੱਡਾ ਹਾਸੇ ਨਾਲ ਹਾਸਾ ਰਿਹਾ ਇਹ ਵੀ ਕੱਲ ਵੀ ਜਿਹੜਾ ਬੰਦਾ ਕੱਚਾ ਨਾ ਉਹ ਵੀ ਪੈਸੇ ਚਾਰ ਕਮਾ ਸਕਦਾ ਸਪੇਨ 'ਚ, ਪਰ ਹੁਨਰ ਜ਼ਰੂਰ ਲੈ ਕੇ ਆਓ। ਕਾਰਪੈਂਟਰ ਦਾ ਕੰਮ ਸਿੱਖ ਕੇ ਆ ਜਾਓ, ਟਾਈਲਾਂ ਦਾ ਕੰਮ ਸਿੱਖ ਕੇ ਆ ਜਾਓ ਬਾਈ, ਆ ਗੱਡੀਆਂ ਨੂੰ ਸਟਿੱਕਰ ਸਟੁੱਕਰ ਲਾਉਣ ਦਾ ਕੰਮ ਬਹੁਤ ਜਿੱਥੇ ਉਹ ਸਿੱਖ ਕੇ ਆ ਜਾਓ।
ਆਹ ਟਾਈਲਾਂ ਟਾਈਲਾਂ ਲਾਉਣ ਦਾ, ਮਿਸਤਰੀ ਦਾ,
ਉਹਦੇ Mantek Singh ਪੇਪਰ ਬਣਨਗੇ ਤੇ ਫੇਰ ਦੁਕਾਨ ਪਾਊਗਾ ਵੀਰ।
ਹਾਂ ਨਹੀਂ ਸੱਚੀ, ਟਾਈਲਾਂ ਦਾ ਕੰਮ ਸਿੱਖੋ, ਕਾਰਪੈਂਟਰ ਦਾ ਕੰਮ, ਪਲੰਬਰ ਦਾ ਹੋ ਗਿਆ।
ਟਾਈਲਾਂ ਦਾ ਕੰਮ ਸਿੱਖੋ ਵੀਰ, ਪਲੰਬਰ ਦਾ ਹੋ ਗਿਆ। ਮੈਂ ਤਾਂ ਟਾਈਲਾਂ ਵਾਲੇ ਬੰਦੇ ਬਾਬਾ ਜੀ, ਮੈਂ ਬੰਦੇ ਵੇਖਿਆ ਕੱਚੇ ਬੰਦੇ ਦੋ ਦੋ ਹਜ਼ਾਰ ਰੁਪਏ ਕਮਾਉਂਦੇ ਟਾਈਲਾਂ ਵਾਲੇ, ਮੀਟਰਾਂ ਦੇ ਕੰਮ ਹੁੰਦਾ ਵਾ,
ਇਲੈਕਟ੍ਰੀਸ਼ੀਅਨ ਦਾ। ਇਦਾਂ ਹੀ ਇਦਾਂ ਇਦਾਂ ਹੀ ਇਦਾਂ ਹੀ ਯਾਰ।
ਹੂੰ ਨਾ, ਅੱਖਾਂ ਬੰਦ ਕਰਕੇ ਪੈਸਾ ਡਿੱਗ ਪੈਂਦਾ ਫਿਰ।
ਅੰਨਾ ਪੈਸਾ ਕਮਾਉਂਦੇ ਬਾਬਾ ਜੀ। ਅੱਖਾਂ ਬੰਦ ਨਹੀਂ ਡਿੱਗਦਾ ਭਾਊ ਟਾਈਲਾਂ ਤੇ, ਕਿਉਂ ਇੱਕ ਇੱਕ ਟਾਈਲ ਮੀਟਰ ਲਾਉਣ ਦੇ ਤਿੰਨ ਤਿੰਨ ਰੁਪਏ ਲੈਂਦੇ ਆ ਤੇ ਬੰਦੇ ਆਪਣੇ।
ਨਹੀਂ ਬਾਈ, ਸਪੇਨ 'ਚ ਟਾਇਲ ਹੀ ਸੱਤ ਅੱਠ ਮੀਟਰ ਦੀ ਹੁੰਦੀ ਨਾ ਇੱਕ। ਨਹੀਂ, ਹਾਸੇ ਨਾਲ ਹਾਸਾ ਰਿਹਾ ਤੇ ਇਹ ਵੀ ਗੱਲ ਸੱਚੀ ਆ ਬਿਲਕੁਲ ਬਾਈ, ਕੰਮ ਜ਼ਰੂਰ ਸਿੱਖਿਆ। ਕਾਰਪੈਂਟਰ ਦਾ ਕੰਮ ਹੋ ਗਿਆ ਆ, ਮਿਸਤਰੀ, ਰਾਜ ਮਿਸਤਰੀ ਦਾ। ਇਹ ਨਾ ਸ਼ਰਮ ਕਰੋ ਯਾਰ ਵੀ ਅਸੀਂ ਸਾਨੂੰ ਕੋਈ ਕਹੂਗਾ ਵੀ ਇਹ ਕਿਹੜੇ ਕੰਮਾਂ 'ਚ ਪਿਆ। ਜੇ ਜ਼ਿੰਦਗੀ ਬਣਾਉਣੀ ਆ ਤੇ ਇਦਾਂ ਹੀ ਬਣੂਗੀ, ਠੀਕ ਆ। ਉਸ ਤੋਂ ਬਾਅਦ
ਨਾਲੇ ਮਹਾਰਾਜ ਨੇ ਕਿਹਾ ਕੰਮ ਕੋਈ ਛੋਟਾ ਵੱਡਾ ਨਹੀਂ ਆ ਸਾਰੇ।
ਹਾਂ ਇਹਦੇ ਮਾਰ
ਇਹ ਸਾਰੇ ਕੋਈ ਹੁਣ ਬੰਦੇ ਨਿੱਕੇ ਕੰਮ ਕਰੇ ਨਾ ਕੋਈ ਤਾਂ ਇਦਾਂ ਸੋਚੀ ਜਾਵੇ ਇਹ ਨਹੀਂ ਕਰਨਾ ਤੇ ਉਹ ਫਿਰ ਤੁਹਾਡੇ ਘਰ ਕਿੱਥੋਂ ਬਣਨਗੇ ਭਾਊ। ਮਹਾਰਾਜ ਨੇ ਕਿਹਾ ਸਾਰੇ ਸੇਮ ਇੱਕੋ ਹੀ ਚੀਜ਼ ਵਾ।
ਹਾਂ ਇਕਬਾਲ ਹੀ ਆ, ਇਕਬਾਲ ਹੁੰਦਾ ਸੇਮ।
ਕੋਈ ਭਾਵੇਂ ਸੁਨਿਆ ਭਾਵੇਂ ਸੁਨਿਆਰਾ, ਸੁਨਿਆਰੇ ਨੂੰ ਹੁਣ ਕੋਈ ਗਰਿੱਲਾ ਲਾ ਕੇ ਦੇਵੇ ਤੇ ਸੁਨਿਆਰੇ ਦਾ ਸਾਰਾ ਚੋਰੀ ਹੋ ਜੇ ਕੰਮ ਹੈ। ਪੈਸੇ ਸਾਰੇ ਕਰਨੇ ਪੈਂਦੇ ਆ।
ਸੁਣ ਲਓ, ਠੀਕ ਆ ਨਾ। ਇਸ ਕਰਕੇ ਬਾਈ ਕੰਟਰੈਕਟ ਜਿਹੜਾ ਬਾਈ ਤਿੰਨਾਂ ਸਾਲਾਂ ਬਾਅਦ ਲੈਣਾ ਨਾ ਆਪਾਂ, ਉਹ ਇਦਾਂ ਕਿ ਦਸ ਤੋਂ ਪੰਦਰਾਂ ਹਜ਼ਾਰ ਯੂਰੋ ਲੈਣਾ ਵਾ ਤੇ ਉਹ ਤੁਹਾਨੂੰ ਇੱਥੇ ਸਿਸਟਮ ਪਤਾ ਲੱਗ ਜਾਣਾ। ਉਹਦੇ ਵਿੱਚ ਹੁਣ ਕਈ ਵੀਰ ਆਪਣੇ ਬਾਈ ਇੰਡੀਆ ਤੋਂ ਪੈਸਾ ਮੰਗਵਾਉਂਦੇ, ਦਸ ਬਾਰਾਂ ਲੱਖ ਦਾ, ਮੰਨ ਲਓ ਦਸ ਕੁ ਲੱਖ ਰੁਪਇਆ ਲਾ ਲਓ ਤੁਸੀਂ, ਤੇ ਸਪੇਨ ਪੱਕੇ ਹੋਣ ਤੱਕ ਵੀਹ ਬਾਈ ਲੱਖ ਰੁਪਇਆ ਬਣਾ ਲੱਗ ਜਾਂਦਾ।
ਉੱਕਾ ਪੱਕਾ ਵੀਹ ਲੱਖ ਲੱਗ ਜਾਂਦਾ ਭਾਜੀ ਆਉਣ ਦਾ, ਇੱਥੇ ਪੱਕਾ ਆਉਣ ਦਾ।
ਇਹ ਆ ਸਪੇਨ 'ਚ ਪੱਕੇ ਹੋਣ ਦੀ ਕਹਾਣੀ ਬਾਈ। ਜੇ ਇਸ ਤੋਂ ਬਾਅਦ ਆਪਣੀ ਚਲੋ ਹਾਸਾ ਮਖੌਲ ਵੀਡੀਓ 'ਚ ਹੋਇਆ, ਜੇ ਇਸ ਤੋਂ ਬਾਅਦ ਕੋਈ ਗੱਲ ਤੁਹਾਨੂੰ ਦੱਸਦਾ ਰਿਹਾ, ਸਾਰੀ ਫਰਾਡ ਜੇ, ਕਿਸੇ ਦੇ ਚੱਕਰਾਂ 'ਚ ਨਾ ਪਾਓ ਤੁਸੀਂ। ਸਪੇਨ ਆਉਣ ਦਾ ਸਿੱਧਾ ਸਾਫ਼ ਸਿਸਟਮ ਆ, ਤਿੰਨ ਸਾਲ ਬਾਅਦ ਪੇਪਰ ਆ, ਅਜੇ ਤੱਕ ਮੌਜੂਦ ਆ। ਜੇ ਤੁਹਾਨੂੰ ਕੋਈ ਕਹਿੰਦਾ ਵੀ ਛੇ ਮਹੀਨੇ ਦੇ ਇੱਥੇ ਬੰਦੇ ਪੱਕੇ ਹੋਣ ਤੇ ਸਭ ਝੂਠ ਜੇ, ਫਰਾਡ ਜੇ, ਕੋਈ ਝੂਠੀਆਂ ਅਫਵਾਹਾਂ 'ਚ ਨਾ ਪਾਓ ਨਾ ਮੇਰਾ ਵੀਰ। ਇੰਨੇ ਪੈਸੇ ਆਪਾਂ ਕਰਜ਼ੇ ਚੁੱਕ ਚੁੱਕ ਵੀ ਲਾ ਕੇ ਆਉਂਦੇ ਆ, ਤੇ ਇੱਥੇ ਤਨਖਾਹਾਂ ਕੱਚੇ ਬੰਦੇ ਨੂੰ ਇਹੋ ਹੀ ਪੰਜਾਹ ਸੱਠ ਹਜ਼ਾਰ ਰੁਪਈਆ ਜੇ, ਤੇ ਪੈਂਤੀ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਈਆ। ਤੇ ਜੇ ਤੁਸੀਂ ਆਪਣਾ ਹੁਨਰ ਸਿੱਖ ਕੇ ਆਓਗੇ, ਆ ਤਿੰਨ ਚਾਰ ਕੰਮ ਤੁਹਾਨੂੰ ਦੱਸੇ ਆ ਬਾਈ, ਟਰੈਕਟਰਾਂ ਦਾ ਕੰਮ ਸੱਚ ਸਿੱਖ ਕੇ ਆਓ ਜੇ ਸਿੱਖਣਾ ਤੇ।
ਭਾਜੀ ਉਹ ਫਿਰ ਟਰੈਕਟਰ ਸਾਰੇ ਸਪੈਨਿਸ਼ ਦਾ ਕੰਮ ਆਉਣਾ, ਪਰ ਉਹ ਮਟੇਕ ਸਿੰਘ ਵਾਈਟ
ਤੇ ਪਰ ਫਿਰ ਵੀ ਬਾਹਰ ਹੌਲੀ ਹੌਲੀ ਆਪਾਂ ਕੰਮ ਕਰ ਨਹੀਂ ਸਕਦੇ ਆ। ਰਿਪੇਅਰ, ਗੱਡੀ ਗੁੱਡੀ ਰਿਪੇਅਰ ਕਰਨ ਦਾ ਕੰਮ, ਇਹੋ ਜਿਹਾ ਕੰਮ ਜ਼ਰੂਰ ਸਿੱਖ ਕੇ ਆਓ, ਠੀਕ ਆ। ਸੰਗੋ ਨਾ ਵੀ ਸਾਨੂੰ ਆਪਣੇ ਤੇਲ ਨਾਲ ਹੀ ਲਿਬੜੇ ਰਵਾਂਗੇ ਜਾਂ ਕਿੱਦਾਂ। ਵਾਈਟ ਕਾਲਰ ਜੌਬ ਕਿਤੇ ਨਹੀਂ ਜੇ ਛੇਤੀ ਕਿਤੇ ਮਿਲਦੀ। ਤੇ ਇਸ ਕਾ
ਉਹ ਬਿਮਾਰੀ ਦਾ ਘਰ Mantek Singh white colour job, ਸਾਰਾ ਦਿਨ ਕੰਪਿਊਟਰ ਗਾੜੀ ਬਹਿ ਬਹਿ ਲੱਕ ਬੰਦੇ ਦਾ ਹੋ ਜਾਂਦਾ ਖਰਾਬ।
ਹਾਂ ਇਸ ਕਰਕੇ ਮੇਰਾ ਵੀਰ ਇਹ ਬੇਨਤੀ ਹੈ, ਜ਼ਰੂਰ ਸੁਣਿਓ ਸਪੇਨ 'ਚ ਪੱਕੇ ਹੋਣ ਦਾ ਪ੍ਰੋਸੀਜਰ। ਬਾਕੀ ਜਿਹੜੇ ਕੰਮ ਕੋਈ ਵੀ ਜੇ ਤੁਸੀਂ ਵਧੀਆ ਲੈਵਲ ਤੇ ਕਰਨਾ, ਉਹ ਤੁਹਾਨੂੰ ਪੱਕੇ ਹੋਣ ਤੋਂ ਬਾਅਦ ਹੀ।
ਇੱਕ ਭਾਜੀ ਜਿਹੜੇ ਦੂਜੇ ਪੇਪਰ ਬਣਦੇ ਫ੍ਰੀ ਵਾਲੇ, ਉਹ ਵੀ ਦੱਸ ਦਿਓ, ਜਿਹੜੇ ਉਹ
ਕਿਹੜੇ ਫ੍ਰੀ ਵਾਲੇ?
ਦੋ ਸਾਲਾਂ ਬਾਅਦ
ਉਹ ਫ੍ਰੀ ਆ?
ਦੋ ਸਾਲਾਂ ਵਾਲੇ ਬਣਦੇ।
ਫ੍ਰੀ ਆ ਉਹ।
ਹਾਂਜੀ ਹਾਂਜੀ, ਉੱਥੇ ਸਿਰਫ ਕੁਰਸੋਂ ਕਰਨੀ ਪੈਂਦੀ ਆ ਉਹ, ਪਰ ਉੱਥੇ ਕੰਮ ਨਹੀਂ ਕਰ ਸਕਦੇ, ਸਿਰਫ ਪੰਜਾਬ ਜਾ ਸਕਦੇ ਆ।
ਆਓ ਇੱਕ ਇੱਕ ਦੋ, ਹਾਂ ਇੱਕ ਪੇਪਰ ਜਿੱਦਾਂ ਤਿੰਨਾਂ ਸਾਲਾਂ ਬਾਅਦ ਮਿਲਦੇ ਆ, ਇੱਕ ਦੋਵਾਂ ਸਾਲਾਂ ਬਾਅਦ ਮਿਲਦੇ ਆ, ਠੀਕ ਆ। ਪਰ ਕਰਾਉਣ ਉਹਦੇ ਲਈ ਵੀ ਸਾਰਾ ਸਿਸਟਮ ਸੇਮ ਹੀ ਆ, ਪਰ ਇਹਨਾਂ ਵੀ ਦੋ ਸਾਲ ਵਾਲੇ ਪੇਪਰਾਂ 'ਚ ਤੁਸੀਂ ਕੰਮ ਨਹੀਂ ਕਰ ਸਕਦੇ।
ਨਾਲੇ।
ਪਰ ਉੱਥੇ ਕੰਤਰਾ ਤੋਂ ਫ੍ਰੀ ਮਿਲਦਾ, ਕੰਤਰਾ ਤੋਂ ਲੈਣਾ ਪੈਂਦਾ ਆਪਾਂ ਨੂੰ
ਹਾਂ, ਇਹ ਸੁਣ ਲਓ ਤੁਸੀਂ ਵੀ ਤੁਹਾਨੂੰ ਕਨੈਕਟ ਨਹੀਂ ਲੈਣਾ ਪਊਗਾ। ਦੋ ਸਾਲ ਬਾਅਦ ਤੁਸੀਂ ਪੇਪਰ ਅਪਲਾਈ ਕਰ ਸਕਦੇ, ਤੁਹਾਨੂੰ ਮਿਲਣਗੇ।
ਨਾ। ਉੱਥੇ ਫੈਮਿਲੀ ਸਾਥ ਸਕਦੇ, ਸਿਰਫ ਪੰਜਾਬ ਜਾ ਸਕਦੇ ਆ, ਪੰਜਾਬ।
ਪਰ ਪਰ ਉਹ ਤੇ ਸਿਰਫ ਆਪਾਂ ਇੰਡੀਆ ਜਾ ਸਕਦੇ ਹਾਂ। ਹਾਂ ਵੀ ਜਿਹੜੇ ਵੀ ਤੁਸੀਂ ਦੇਸ਼ ਤੋਂ ਆ ਰਹੇ ਜੇ ਤੇ ਤੁਸੀਂ ਆਪਣੇ ਦੇਸ਼ ਵਾਪਸ ਜਾ ਸਕਦੇ ਆ। ਤੇ ਇਹਦੇ ਵਿੱਚ ਇੰਨਾ ਵੀ ਤੁਸੀਂ ਫੈਮਿਲੀ ਫੂਮਲੀ ਨਹੀਂ ਬੁਲਾ ਸਕਦੇ। ਤਿੰਨਾਂ ਸਾਲਾਂ ਵਾਲੇ ਪੇਪਰਾਂ ਤੁਸੀਂ ਆਪਣੀ ਫੈਮਿਲੀ, ਬੱਚੇ ਜੋ ਮਰਜ਼ੀ ਇੱਥੇ ਬੁਲਾਓ। ਤੇ ਵਧੀਆ ਦੇਸ਼, ਰਹਿਣ ਸਹਿਣ ਨੂੰ ਮੌਸਮ ਵਧੀਆ ਵਾ, ਇਲਾਜ ਫ੍ਰੀ ਆ ਤੇ ਨਜ਼ਾਰੇ ਵਾਲੀ ਜ਼ਿੰਦਗੀ ਆ।
ਬਾਬਾ ਜੀ ਆਪਾਂ ਨੇ ਵੀ ਇਹ ਵੀ ਯੂਰਪ ਵਾਲੇ ਸਪੇਨ ਦੇਸ਼ ਮਾੜਾ, ਉਦੋਂ ਬਾਈ ਇੱਥੇ ਭਾਜੀ ਹੁਣੀ ਆਏ ਸਾਡੇ ਕੋਲ ਪ੍ਰਾਈਮੇਸ਼ ਵਾਲੇ, ਉਹ ਕਹਿੰਦੇ ਸੀ ਵੀ ਨਿਊਜ਼ੀਲੈਂਡ ਤੋਂ ਸੌ ਸਾਲ ਅੱਗੇ ਆ ਸਪੇਨ ਟੈਕਨੋਲੋਜੀ ਦੇ ਮਾਮਲੇ 'ਚ।
ਹਾਂ
ਉਹ ਕਹਿੰਦੇ ਵੀ ਉੱਥੇ ਇਹ ਚੀਜ਼ਾਂ ਹੈ ਹੀ ਨਹੀਂ ਆ।
ਬਾਈ ਦੇਸ਼ ਬਹੁਤ ਸੋਹਣਾ ਸਾਫ ਸੁਥਰਾ ਵਾ, ਜ਼ਰੂਰ ਆਓ ਜੀ ਸਦਕੇ ਆਓ, ਪਰ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ।
ਬਾਕੀ ਪਾਊ ਜਿਹਨੇ ਮਿਹਨਤ ਕਰਨੀ ਉਹ ਪਿੱਛੇ ਰਹੇ ਇੱਥੇ।
ਠੀਕ ਆ, ਠੀਕ ਆ ਜੀ, ਖੁਸ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਮੈਂ ਇਹ ਵੀਡੀਓ ਸੀ ਆਪਣੀ, ਤੇ ਚੰਗੀ ਲੱਗੀ ਜ਼ਰੂਰ ਅੱਗੇ ਭੇਜ ਦਿਓ। ਹਾਸੇ ਮਖੌਲ ਵਿੱਚ ਤੁਸੀਂ ਆਪਣੇ ਕਮੈਂਟ ਕਰ ਦਿਓ ਥੱਲੇ, ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੋਈ ਹਨਾ, ਤਾਂ ਆਪਾਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ। ਤੇ ਗੁਰਦੁਆਰਿਆਂ ਜਾ ਕੇ ਤੇ ਤੁਸੀਂ ਰਹਿ ਵੀ ਸਕਦੇ, ਪਰ ਆਪਾਂ ਇਹ ਬੇਨਤੀ ਕਰਦੇ ਵੀ ਆਪਣੇ ਘਰ ਘੁਰ ਦਾ ਜ਼ਰੂਰ ਰੈਂਟ ਰੂੰਟ ਨਾਲ ਲੈ ਕੇ ਆਇਆ ਕਰੋ ਮੇਰਾ ਵੀਰ ਇਹਨੇ, ਠੀਕ ਹੈ ਨਾ।
ਤੇ ਬਾਬਾ ਜੀ ਗੱਫਾ ਪਾਣੀ ਲਾਉਣਾ ਆਉਣਾ ਚਾਹੀਦਾ ਵਾ।
ਹਾਂਜੀ, ਤੇ ਰੋਟੀ ਪਾਣੀ ਵੀ ਲਾ ਲੋ ਕੇ ਸਿੱਖ ਕੇ, ਕੰਮ ਸਿੱਖ ਕੇ ਆਓ। ਆਪਾਂ ਤੁਹਾਨੂੰ ਇਸ ਗੱਲੋਂ ਤਾਂ ਕਹਿੰਦੇ ਵੀ ਤੁਹਾਨੂੰ ਧੱਕੇ ਨਹੀਂ ਖਾਣ ਦੀ ਲੋੜ ਪਊਗੀ। ਠੀਕ ਹੈ ਜੀ, ਧੰਨਵਾਦ।